Welcome to my channel. ਅੱਜ ਅਸੀਂ ਮੱਕੀ ਦੀ ਰੋਟੀ ਤੋਂ ਕੋਈ ਟ੍ਰੈਡੀਸ਼ਨਲ ਜਿਹੜੀ ਡਿਸ਼ ਬਣਾਵਾਂਗੇ। ਬਹੁਤ ਪੁਰਾਣੀ ਡਿਸ਼ ਅੱਜ ਅਸੀਂ ਤਿਆਰ ਕਰਾਂਗੇ, ਜਿਹੜੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਸੀ ਪਹਿਲਾਂ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ। ਤੇ ਹੁਣ ਵੀ ਜੇ ਅਸੀਂ ਬੱਚਿਆਂ ਨੂੰ ਦਈਏ ਬਣਾ ਕੇ ਤਾਂ ਬੱਚੇ ਖੁਸ਼ ਹੋ ਕੇ ਖਾਂਦੇ ਆ। ਤੇ ਰੋਟੀ ਤੋਂ ਅਲੱਗ ਵੀ ਉਹਨਾਂ ਨੂੰ ਕੁਝ ਦਿਓ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਰੋਟੀ ਖਾ ਰਹੇ ਆ। ਤਾਂ ਅਲੱਗ-ਅਲੱਗ ਅਸੀਂ ਚੀਜ਼ਾਂ ਇਹਨਾਂ ਨੂੰ ਬਣਾ ਕੇ ਦੇ ਸਕਦੇ ਆ। ਤੇ ਆਓ ਦੇਖੀਏ ਮੱਕੀ ਦੀ ਰੋਟੀ ਤੋਂ ਅੱਜ ਅਸੀਂ ਕੀ ਬਣਾਉਣ ਜਾ ਰਹੇ ਹਾਂ। ਹਾਂਜੀ, ਪਹਿਲਾਂ ਅਸੀਂ ਮੱਕੀ ਦਾ ਆਟਾ ਲਵਾਂਗੇ। ਮੈਂ ਇੱਥੇ ਦੋ ਚਮਚ ਜਿਹੜੀ ਆ ਮੱਕੀ ਦਾ ਆਟਾ ਲੈਣਾ ਆ ਤੇ ਮੈਂ ਇਹਦੀਆਂ ਦੋ ਰੋਟੀਆਂ ਬਣਾਉਂਗੀ, ਕਿਉਂਕਿ ਇਹ ਚਮਚ ਕਾਫੀ ਵੱਡਾ ਆ। ਇਹਦੀਆਂ ਦੋ ਰੋਟੀਆਂ ਜਿਹੜੀਆਂ ਈਜ਼ੀਲੀ ਬਣ ਜਾਣਗੀਆਂ। ਹੁਣ ਅਸੀਂ ਇਹ ਜਿਹੜਾ ਆਟਾ ਇਹਨੂੰ ਤਿਆਰ ਕਰਾਂਗੇ ਰੋਟੀ ਵਾਸਤੇ। ਜਦੋਂ ਅਸੀਂ ਮੱਕੀ ਦਾ ਆਟਾ ਜਿਹੜਾ ਰੋਟੀ ਲਈ ਤਿਆਰ ਕਰਨਾ ਹੁੰਦਾ ਤਾਂ ਇਹਨੂੰ ਵਧੀਆ ਤਰੀਕੇ ਦੇ ਨਾਲ ਪਹਿਲਾਂ ਮਲ ਮਲ ਕੇ ਗੁੰਨਣਾ ਪੈਂਦਾ ਹੈ ਸਾਨੂੰ, ਫਿਰ ਜਿਹੜੀ ਰੋਟੀ ਵਧੀਆ ਬਣਦੀ ਹੈ ਸਾਡੀ। ਥੋੜਾ ਜਿਹਾ ਅਸੀਂ ਇਦਾਂ ਪਾਣੀ ਲੈਣਾ ਆ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਨਾ ਹੈ। ਫਿਰ ਅਸੀਂ ਥੋੜਾ ਜਿਹਾ ਪਾਣੀ ਲਵਾਂਗੇ, ਥੋੜਾ ਥੋੜਾ ਪਾਣੀ ਪਾਵਾਂਗੇ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਮਲ ਕੇ ਫਾਈਨਲੀ ਰੋਟੀ ਲਈ ਤਿਆਰ ਕਰਾਂਗੇ ਇਸ ਤਰੀਕੇ ਦੇ ਨਾਲ। ਅਸੀਂ ਮੱਕੀ ਦੀ ਰੋਟੀ ਜਿਹੜੀ ਆ ਕਿਵੇਂ ਤਿਆਰ ਕਰੀਏ, ਉਸ ਦੀ ਅਸੀਂ ਇੱਕ ਵੀਡੀਓ ਜਿਹੜੀ ਆਪਣੇ ਚੈਨਲ ਤੇ ਪਾਈ ਆ, ਉਹ ਤੁਸੀਂ ਜਾ ਕੇ ਮੱਕੀ ਦੀ ਰੋਟੀ ਕਿਸ ਤਰ੍ਹਾਂ ਬਣਾਉਣੀ ਆ ਦੇਖ ਸਕਦੇ ਆ। ਆਟੇ ਨੂੰ ਕਿਸ ਤਰ੍ਹਾਂ ਅਸੀਂ ਗੁੰਨਣਾ, ਉਹ ਸਾਰੇ ਟ੍ਰਿਕ ਅਸੀਂ ਉਹਦੇ ਵਿੱਚ ਦੱਸੇ ਆ, ਤੁਸੀਂ ਉਹਨੂੰ ਵੀਡੀਓ ਨੂੰ ਦੇਖ ਸਕਦੇ ਆ। ਹਾਂਜੀ, ਆਟਾ ਸਾਡਾ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਇਹਨੂੰ ਹਾਫ ਹਾਫ ਜਿਹੜਾ ਕਰ ਲਾਂਗੇ ਤਾਂ ਕਿ ਇਹਦੀਆਂ ਅਸੀਂ ਦੋ ਰੋਟੀਆਂ ਜਿਹੜੀਆਂ ਆ ਬਣਾ ਲਈਏ। ਇਸ ਤਰੀਕੇ ਦੇ ਨਾਲ ਅਸੀਂ ਇਹ ਪੇੜਾ ਤਿਆਰ ਕਰ ਲੈਣਾ ਆ। ਦੇਖੋ, ਤਿਆਰ ਕਰਕੇ ਇਸ ਤਰ੍ਹਾਂ ਇੱਕ ਪੋਲੀਥੀਨ ਲੈਣਾ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਰੋਟੀ ਕਿਵੇਂ ਬਣਾਉਣੀ ਹੈ ਮੱਕੀ ਦੀ ਈਜ਼ੀ ਤਰੀਕੇ ਦੇ ਨਾਲ। ਜਿਨ੍ਹਾਂ ਨੂੰ ਨਹੀਂ ਵੀ ਆਉਂਦੀ ਉਹ ਵੀ ਬਣਾ ਸਕਦੇ ਆ ਮੇਰੀ ਵੀਡੀਓ ਤੋਂ ਦੇਖ ਕੇ। ਹੁਣ ਅਸੀਂ ਇਹਨੂੰ ਰੋਟੀ ਦੀ ਸ਼ੇਪ ਦੇ ਲਾਂਗੇ। ਹਾਂਜੀ, ਰੋਟੀ ਸਾਡੀ ਬਣ ਕੇ ਤਿਆਰ ਹੋ ਗਈ ਆ। ਇਸੇ ਤਰੀਕੇ ਅਸੀਂ ਦੂਸਰੀ ਵੀ ਤਿਆਰ ਕਰ ਲਾਂਗੇ, ਫਿਰ ਆਪਾਂ ਚੂਰੀ ਤਿਆਰ ਕਰਦੇ ਹਾਂ ਇਹਨਾਂ ਦੀ। ਦੂਸਰੀ ਰੋਟੀ ਵੀ ਸਾਡੀ ਜਿਹੜੀ ਹੈ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਨਾਂ ਦੀ ਚੂਰੀ ਤਿਆਰ ਕਰਾਂਗੇ। ਆਪਾਂ ਸਾਰੀਆਂ ਜਿਹੜੀਆਂ ਰੋਟੀਆਂ ਉਹਨਾਂ ਨੂੰ ਤੋੜ ਲਾਂਗੇ।
ਹਾਂਜੀ, ਰੋਟੀ ਤਿਆਰ ਹੋ ਗਈ ਹੈ ਸਾਡੀ, ਅਸੀਂ ਟੁਕੜਿਆਂ ਵਿੱਚ ਕਰ ਲਈ ਹੈ। ਹੁਣ ਅਸੀਂ ਦੇਸੀ ਘਿਓ ਜਿਹੜਾ ਆ ਪਾਉਣਾ ਆ। ਦੇਸੀ ਘਿਓ ਅਸੀਂ ਇੰਨਾ ਪਾਉਣਾ ਆ ਕਿ ਜਿਹੜੀ ਇਹ ਰੋਟੀ ਆ ਇਹ ਪੱਕੀ ਤਰ੍ਹਾਂ, ਇਹ ਜਿਹੜੀ ਰੋਟੀ ਆ ਪੂਰੀ ਤਰ੍ਹਾਂ ਆਸ ਆਪਸ ਦੇ ਵਿੱਚ ਜੁੜ ਜਾਵੇ। ਆਪਾਂ ਥੋੜ੍ਹਾ ਜਿਹਾ ਪਹਿਲਾਂ ਇੰਨਾ ਕੁ ਪਾ ਲਾਂਗੇ, ਨਾਲ ਹੀ ਅਸੀਂ ਇਹਦੇ ਸ਼ੱਕਰ ਪਾਵਾਂਗੇ। ਤੁਸੀਂ ਇਹ ਚੂਰੀ ਜਿਹੜੀ ਆ ਖੰਡ ਦੀ ਵੀ ਬਣਾ ਸਕਦੇ ਆ, ਮੈਂ ਇੱਥੇ ਚੂਰੀ ਜਿਹੜੀ ਸ਼ੱਕਰ ਦੀ ਬਣਾਉਂਗੀ। ਜਿੰਨੀ ਕੁ ਮਿੱਠੀ ਤੁਸੀਂ ਚੂਰੀ ਖਾਣੀ ਹੈ ਉਨੀ ਸ਼ੱਕਰ ਪਾ ਸਕਦੇ ਆ ਤੁਸੀਂ। ਤੇ ਸ਼ੱਕਰ ਵੀ ਮੈਂ ਆਰਗੈਨਿਕ ਲਿਆਂਦੀ ਆ। ਇਸ ਤਰੀਕੇ ਦੇ ਨਾਲ ਤੁਸੀਂ ਹੌਲੀ ਹੌਲੀ ਇਹਨਾਂ ਨੂੰ ਹੋਰ ਬਰੀਕ ਟੁਕੜਿਆਂ ਨੂੰ ਕਰਦੇ ਜਾਣਾ ਆ। ਬਿਲਕੁਲ ਬਰੀਕ ਕਰਨੇ ਆ ਟੁਕੜੇ। ਗਰਮ ਗਰਮ ਜਿਹੜੀ ਰੋਟੀ ਆ ਇੰਨੀ ਕੁ ਹੋਵੇ ਤੁਹਾਡੇ ਹੱਥਾਂ ਨੂੰ ਲੱਗ ਸਕੇ ਤਾਂ ਤੁਸੀਂ ਇਹ ਉਦੋਂ ਹੀ ਬਣਾ ਲੈਣੀ ਹੈ, ਕਿਉਂਕਿ ਫਿਰ ਜਿਹੜਾ ਘਿਓ ਆ ਜੰਮਦਾ ਨਹੀਂ ਹੈਗਾ। ਦੇਖੋ, ਮਟੀਰੀਅਲ ਜਿਹੜਾ ਸੁੱਕਾ ਸੁੱਕਾ ਲੱਗਦਾ, ਅਸੀਂ ਘਿਓ ਜਿਹੜਾ ਹੋਰ ਪਾ ਲਾਂਗੇ ਤੇ ਫਿਰ ਅਸੀਂ ਇਹਨੂੰ ਬਣਾਉਣਾ ਫਿਰ ਅਸੀਂ ਸਟਾਰਟ ਕਰਾਂਗੇ ਇਸ ਤਰੀਕੇ ਦੇ ਨਾਲ। ਸੁੱਕਾ ਸੁੱਕਾ ਨਹੀਂ ਹੋਣਾ ਚਾਹੀਦਾ ਇਸ ਤਰੀਕੇ ਦੇ ਨਾਲ। ਜਿਹੜੀ ਚੀਜ਼ ਘੱਟ ਹੈ ਉਹ ਹੋਰ ਤੁਸੀਂ ਪਾ ਸਕਦੇ ਆ। ਹਾਂਜੀ, ਦੇਖੋ ਕਿੰਨੇ ਛੋਟੇ ਛੋਟੇ ਟੁਕੜੇ ਕਰ ਦਿੱਤੇ ਆਪਾਂ। ਇਹਨੂੰ ਹੋਰ ਬਰੀਕ ਕਰਨਾ ਹੈ, ਫਿਰ ਜਿਹੜੀ ਚੂਰੀ ਸਾਡੀ ਬਹੁਤ ਟੇਸਟੀ ਬਣ ਕੇ ਤਿਆਰ ਹੋਣੀ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀਆਂ ਟ੍ਰੈਡੀਸ਼ਨਲ ਡਿਸ਼ਿਜ਼ ਹੋਣ ਉਹਨਾਂ ਨੂੰ ਜ਼ਰੂਰ ਦਿਖਾਇਆ ਜਾਵੇ, ਤਾਂ ਕਿ ਅੱਜ ਦੇ ਜਿਹੜੇ ਬੱਚੇ ਬਰਗਰ, ਪੀਜ਼ਾ ਵਗੈਰਾ ਜ਼ਿਆਦਾ ਖਾਂਦੇ ਆ, ਉਹਨਾਂ ਤੋਂ ਹਟ ਕੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਖਾਣ ਤੇ ਤੰਦਰੁਸਤ ਰਹਿਣ। ਹਾਂਜੀ, ਹੁਣ ਦੇਖੋ ਬਿਲਕੁਲ ਪੇਸਟ ਦੀ ਤਰ੍ਹਾਂ ਜਿਹੜੀ ਇਹ ਬਣਦੀ ਜਾਂਦੀ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਬਰੀਕ ਕਰਾਂਗੇ। ਇਹ ਜਿਹੜੀ ਚੂਰੀ ਆ ਖਾਣ ਲਈ ਬਹੁਤ ਜ਼ਿਆਦਾ ਤਾਕਤਵਰ ਹੁੰਦੀ ਆ, ਬੱਚਿਆਂ ਨੂੰ ਜ਼ਰੂਰ ਦੇਣੀ ਚਾਹੀਦੀ ਆ। ਇਹਦੇ ਵਿੱਚ ਬੱਚਿਆਂ ਨੂੰ ਤਾਕਤ ਮਿਲਦੀ ਹੈ ਇਹ ਖਾ ਕੇ। ਖਾਣ ਵਿੱਚ ਵੀ ਟੇਸਟੀ, ਇੱਕ ਅਸੀਂ ਘਰ ਬਣਾਈ ਹੁੰਦੀ ਆ, ਸਾਫ਼ ਸੁਥਰੀ ਤੇ ਵਧੀਆ ਤਰੀਕੇ ਦੇ ਨਾਲ ਬਣਾਈ ਚੀਜ਼ ਆ। ਜਿਹੜੀ ਅਸੀਂ ਚੀਜ਼ ਬਰਗਰ ਔਰ ਪੀਜ਼ਾ ਖਾਂਦੇ ਆ, ਉਹ ਸਿਹਤ ਲਈ ਵੀ ਠੀਕ ਨਹੀਂ ਹੁੰਦਾ ਔਰ ਗੰਦੇ ਮੰਦੇ ਹੱਥਾਂ ਨਾਲ ਤਿਆਰ ਕਰਦੇ ਆ। ਵੈਸੇ ਤੁਸੀਂ ਘਰ ਬਣਾ ਕੇ ਦੇ ਸਕਦੇ ਹੋ ਉੱਦਾਂ, ਪਰ ਜਿਹੜੀ ਚੂਰੀ ਆ ਉਹਦਾ ਮੁਕਾਬਲਾ ਨਹੀਂ ਕਰ ਸਕਦੇ ਬਰਗਰ ਔਰ ਪੀਜ਼ਾ। ਅਸੀਂ ਦੋ ਬਾਲਸ ਜਿਹੜੀਆਂ ਚੂਰੀ ਦੀਆਂ ਬਣਾ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਦੇ ਨਾਲ। ਦੇਖੋ, ਬਾਲਸ ਇਸ ਤਰ੍ਹਾਂ ਤਿਆਰ ਕਰ ਲੈਣੀਆਂ, ਦੂਸਰੀ ਵੀ ਬਾਲ ਇਸ ਤਰ੍ਹਾਂ ਤਿਆਰ ਕਰਾਂਗੇ ਆਪਾਂ। ਹਾਂਜੀ, ਦੋ ਬਾਲਸ ਜਿਹੜੇ ਅਸੀਂ ਬਣਾ ਲਏ ਆ, ਲੱਡੂ ਬਣ ਗਏ ਆ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਆ ਔਰ ਖਾਣ ਵਿੱਚ ਵੀ ਬਹੁਤ ਟੇਸਟੀ ਔਰ ਤਾਕਤਵਰ ਤਾਂ ਹੈ ਹੀ। ਹਾਂਜੀ, ਹੁਣ ਅਸੀਂ ਟੇਸਟ ਕਰਕੇ ਦੇਖਦੇ ਹਾਂ ਕਿ ਇਹਦਾ ਜਿਹੜਾ ਵਿੱਚ ਮਿੱਠਾ ਐਕੂਰੇਟ ਪਿਆ ਕਿ ਕਿਸ ਤਰ੍ਹਾਂ ਟੇਸਟੀ ਬਣੀ ਆ।
ਬਹੁਤ ਜ਼ਿਆਦਾ ਟੇਸਟੀ ਬਣੀ ਆ, ਨਾ ਜ਼ਿਆਦਾ ਆ ਮਿੱਠਾ ਨਾ ਘੱਟ ਆ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਇਹ ਹੈਲਦੀ ਟ੍ਰੈਡੀਸ਼ਨਲ ਰੈਸਪੀ ਜਿਹੜੀ ਬਣਾ ਕੇ ਖਾਓ, ਹੈਲਦੀ ਰਹੋ। Thank you.